ਆ kangana ranaut ਦੀ emergency ਫਿਲਮ ਰਿਲੀਜ਼ ਹੋਣ ਜਾ ਰਹੀ ਆ। ਇਸ ਫਿਲਮ ਦੇ ਵਿੱਚ ਸਿੱਖਾਂ ਦੀ ਛਵੀ ਨੂੰ ਬਹੁਤ ਮਾੜਾ ਦਿਖਾਇਆ ਗਿਆ, ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਮੀਡੀਆ ਇਹ ਗੱਲ ਤੁਹਾਨੂੰ ਕਦੇ ਨਹੀਂ ਦੱਸੂਗਾ, ਕਿਉਂਕਿ ਗੋਦੀ ਮੀਡੀਆ ਨਾ ਜਿਹੜਾ, ਉਹਨੂੰ ਤਾਂ ਚਾਪਲੂਸੀ ਕਰਨ ਤੋਂ ਵਿਹਲ ਨਹੀਂ, ਉਹਨੂੰ ਤਾਂ ਇਹਨਾਂ ਦੀਆਂ ਜੁੱਤੀਆਂ ਚੱਟਣ ਤੋਂ ਵਿਹਲ ਨਹੀਂ, ਉਹ ਤੁਹਾਨੂੰ ਸੱਚਾਈ ਕਿੱਥੋਂ ਦੱਸ ਦੂਗਾ। ਇਹ ਫਿਲਮ ਆ ਜਿਹੜੀ emergency kangana ranaut ਦੀ, ਇਹ ਉੱਨੀ ਸੌ ਚੁਰਾਸੀ ਦੇ ਮਾਹੌਲ ਦੇ ਉੱਪਰ ਬਣੀ ਹੋਈ ਆ ਤੇ ਇਸ ਫਿਲਮ ਦੇ ਜ਼ਰੀਏ ਦੁਬਾਰੇ ਦੇਸ਼ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਹਿਲਾ ਸਵਾਲ ਤਾਂ ਇੱਥੇ ਮੇਰਾ ਸੈਂਸਰ ਬੋਰਡ ਨੂੰ ਆ ਵੀ ਤੁਸੀਂ kangana ranaut ਦੀ ਆ emergency ਫਿਲਮ ਤਾਂ ਰਿਲੀਜ਼ ਕਰਤੀ, ਇਹਨੂੰ ਤਾਂ ਤੁਸੀਂ ਪਰਮਿਸ਼ਨ ਦੇਤੀ, ਪਰ ਜਿਹੜੀ ਸਾਡੇ ਦਿਲਜੀਤ ਦੋਸਾਂਝ ਨੇ jaswant singh khalra ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ, ਉਹ ਤੁਸੀਂ ਪਾਸ ਕਿਉਂ ਨਹੀਂ ਕੀਤੀ ਬਈ? ਉਹਦੇ ਵਿੱਚ ਤੁਸੀਂ ਹਜ਼ਾਰਾਂ ਗਲਤੀਆਂ ਕੱਢਤੀਆਂ, ਜਿਹੜੀ ਫਿਲਮ ਤੋਂ ਸਾਡੇ ਜਵਾਕਾਂ ਨੇ ਕੁਝ ਸਿੱਖਣਾ ਸੀ, ਤੇ ਜਿਹੜੀ ਫਿਲਮ ਦੇ ਜ਼ਰੀਏ ਦੇਸ਼ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਫਿਲਮਾਂ ਨੂੰ ਤੁਸੀਂ ਪਰਮਿਸ਼ਨਾਂ ਦੇ ਰਹੇ ਹੋ। ਪਹਿਲਾ ਸਵਾਲ ਤਾਂ ਮੇਰਾ ਸੈਂਸਰ ਬੋਰਡ ਦੇ ਉੱਪਰ ਆ। ਤੁਸੀਂ ਮੈਨੂੰ ਦੱਸੋ ਕਿ ਇਸ ਫਿਲਮ ਤੋਂ ਸਾਡੇ ਨਿਆਣੇ ਕੁਝ ਸਿੱਖਣਗੇ ਜਾਂ ਸਾਡੇ ਜਿਹੜੇ jaswant singh khalra ਜੀ ਆ ਉਹਨਾਂ ਦੀ ਜੀਵਨੀ ਤੋਂ ਸਾਡੇ ਜਵਾਕ ਸਿੱਖਣਗੇ? ਮੈਨੂੰ ਦੱਸੋ ਤੁਸੀਂ, ਜਿਨ੍ਹਾਂ ਦੇ ਬਾਰੇ ਸਾਡੇ ਜਵਾਕਾਂ ਨੂੰ ਪਤਾ ਹੋਣਾ ਚਾਹੀਦਾ, ਮਹਾਨ ਸ਼ਖਸੀਅਤਾਂ jaswant singh khalra ਜੀ ਵਰਗੀਆਂ, ਉਹਨਾਂ ਦੀਆਂ ਫਿਲਮਾਂ ਤਾਂ ਕਰ ਦਿੱਤੀਆਂ ਜਾਂਦੀਆਂ ਬੈਨ ਤੇ ਇਹੋ ਜਿਹੀਆਂ ਫਿਲਮਾਂ ਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਆ। ਇੱਥੇ ਸੈਂਸਰ ਬੋਰਡ ਨੂੰ ਮੈਂ ਸਵਾਲ ਕਰਦਾ। ਤੇ ਆ ਦੂਜਾ ਗੋਦੀ ਮੀਡੀਆ ਹੁਣ ਕਿੱਥੇ ਮਰਿਆ ਹੋਇਆ ਇਹ, ਹੁਣ ਕਿਹਦੀ ਗੋਦੀ 'ਚ ਜਾ ਕੇ ਬੈਠਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੀਡੀਆ ਹੁੰਦਾਗਾ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਨਾ ਕਿ ਜੁੱਤੀਆਂ ਚੱਟਣ ਦੇ ਲਈ, ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣ ਦੇ ਲਈ। ਪਰ ਤੁਸੀਂ ਸਾਲਿਓ ਚੰਦ ਪੈਸਿਆਂ ਦੀ ਖਾਤਰ ਵਿਕ ਜਾਂਦੇ ਹੋ। ਜੇ ਦੇਸ਼ ਦੇ ਵਿੱਚ ਮਾਹੌਲ ਖਰਾਬ ਹੁੰਦਾ ਤਾਂ ਜ਼ਿੰਮੇਵਾਰ ਮੀਡੀਆ ਵੀ ਆ। ਆਪਣੇ ਦੇਸ਼ ਦੇ ਵਿੱਚ ਪਹਿਲਾਂ ਹੀ ਕੀ ਕੁਛ ਹੋਈ ਜਾਂਦਾ ਆ, ਕਲਕੱਤਾ ਦੇ ਵਿੱਚ ਨਰਸ ਦੇ ਨਾਲ ਰੇਪ ਹੋਇਆ, ਉਸ ਤੋਂ ਬਾਅਦ ਉਹਦਾ ਕਿੰਨੀ ਬੇਰਹਿਮੀ ਦੇ ਨਾਲ ਕਤਲ ਹੋਇਆ, ਹਜੇ ਤੱਕ ਉਹਦੇ ਮਾਪਿਆਂ ਨੂੰ ਇਨਸਾਫ ਨਹੀਂ ਮਿਲਿਆ। ਉਦੋਂ ਬਾਅਦ ਚੋਂ ਉੱਤਰਾਖੰਡ ਦੇ ਵਿੱਚ ਕੀ ਕੁਛ ਹੋਇਆ, ਉਦੋਂ ਬਾਅਦ ਦੇ ਵਿੱਚ ਚਾਰ ਸਾਲ ਦੀ ਬੱਚੀ ਦੇ ਨਾਲ ਰੇਪ ਹੋਇਆ, ਉਸ ਤੋਂ ਬਾਅਦ ਫਿਰ ਸੱਤਰ ਸਾਲ ਤੋਂ ਉੱਪਰ ਬਜ਼ੁਰਗ ਮਾਤਾ ਦੇ ਨਾਲ ਰੇਪ ਹੋਇਆ। ਪਰ ਇੱਥੇ ਮੀਡੀਆ ਨੂੰ ਮੌਤ ਪੈ ਜਾਂਦੀ ਆ। ਇਹਨਾਂ ਨੂੰ ਤਾਂ ਚਾਹੀਦਾ ਸੀ ਕਿ ਜੋ ਇਹੋ ਜਿਹੀਆਂ ਘਟਨਾਵਾਂ ਸਾਡੇ ਦੇਸ਼ ਦੇ ਵਿੱਚ ਹੋ ਰਹੀਆਂ ਨੇ, ਇਹਨਾਂ ਦਾ ਵਿਰੋਧ ਕਰਨ ਤੇ ਇੱਕ ਨਵਾਂ ਕਾਨੂੰਨ ਬਣਾਉਣ ਦੇ ਲਈ ਸੈਂਟਰ ਸਰਕਾਰ ਨੂੰ ਕਹਿਣ ਵੀ ਜਿਹੜਾ ਬੰਦਾ ਇਹੋ ਜਿਹਾ ਕੁਛ ਕਰਦਾ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਉਹਦਾ ਲਿੰਗ ਵੱਢ ਕੇ ਉਹਦੇ ਮੂੰਹ ਦੇ ਵਿੱਚ ਪਾ ਦੇਣਾ ਚਾਹੀਦਾ, ਤੜਫਾ ਤੜਫਾ ਕੇ ਉਹਨੂੰ ਮਾਰਨਾ ਚਾਹੀਦਾ। ਉਦੋਂ ਤਾਂ ਵੱਢੀ ਜਾਂਦੀ ਆ ਇਹਨਾਂ ਦੀ ਜ਼ਬਾਨ।
ਤੇ ਅੱਗ ਲਾਉਣ ਦੇ ਲਈ ਇਹ ਸਭ ਤੋਂ ਮੂਹਰੇ ਰਹਿੰਦੇ ਆ। ਆਹ ਫਿਲਮ ਦੇ ਜ਼ਰੀਏ ਨਾਲੇ ਤਾਂ ਸਿੱਖਾਂ ਨੂੰ ਮਾੜਾ ਦਿਖਾਇਆ ਗਿਆ, ਨਾਲੇ ਦੇਸ਼ ਦੇ ਵਿੱਚ ਦੁਬਾਰਾ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਇਸ ਕਰਕੇ ਸੈਂਸਰ ਬੋਰਡ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਜਿਹੜੀਆਂ ਫਿਲਮਾਂ ਯਾਰ ਬੈਨ ਕਰਨ ਵਾਲੀਆਂ, ਤੁਸੀਂ ਉਹ ਕਿਉਂ ਨਹੀਂ ਕਰਦੇ? ਪਰ ਇਹਨਾਂ ਦਾ ਵੀ ਕੋਈ ਕਸੂਰ ਨਹੀਂ, ਕਸੂਰ ਸਾਡੇ ਲੋਕਾਂ ਦਾ, ਸੁੱਤੇ ਪਏ ਆ ਬਸ। ਤੇ ਸਾਡਾ ਇੱਕ ਮੀਡੀਆ ਜਿਹੜਾ ਬਕਾਊ ਮੀਡੀਆ, ਬਕਾਊ ਮੀਡੀਆ ਨੇ ਸਾਰੀ ਅੱਗ ਲਾਈ ਹੋਈ ਆ ਦੇਸ਼ ਦੇ ਵਿੱਚ। ਸਭ ਤੋਂ ਵੱਧ ਜ਼ਿੰਮੇਵਾਰ ਮੀਡੀਆ ਆ ਤੇ ਦੂਜੇ ਨੰਬਰ ਤੇ ਸਾਡੇ ਲੋਕ ਆ, ਜਿਹੜੇ ਇਹਨਾਂ ਸਮਿਆਂ ਦੇ ਉੱਪਰ ਜਦੋਂ ਬੋਲਣਾ ਹੁੰਦਾ ਉਦੋਂ ਇਹਨਾਂ ਦੀ ਜੀਭ ਵੱਢੀ ਜਾਂਦੀ ਆ, ਉਦੋਂ ਪਤਾ ਨਹੀਂ ਕਿਉਂ ਨਹੀਂ ਬੋਲਦੇ। ਜੇ ਤੁਸੀਂ ਇਹੋ ਜਿਹੀਆਂ ਫਿਲਮਾਂ ਰਿਲੀਜ਼ ਕਰ ਸਕਦੇ ਹੋ ਸੈਂਸਰ ਬੋਰਡ ਵਾਲਿਓ, ਤਾਂ ਜਿਹੜੀ ਸਾਡੇ ਦਲਜੀਤ ਦੋਸਾਂਝ ਨੇ jaswant singh khalra ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ, ਉਹ ਵੀ ਰਿਲੀਜ਼ ਕਰੋ। ਤੇ ਸਾਡੇ ਲੋਕਾਂ ਦੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੀ ਗੱਲ ਦਾ ਵਿਰੋਧ ਕਰਨ ਵਾਲਾ ਹੁੰਦਾ, ਬੇਖੌਫ ਹੋ ਕੇ ਡਟ ਕੇ ਵਿਰੋਧ ਕਰਿਆ ਕਰੋ। ਜੇ ਤੁਸੀਂ ਅੱਜ ਨਹੀਂ ਬੋਲੋਗੇ, ਕੱਲ ਨੂੰ ਇਹ ਹੋਰ ਅੱਗ ਲਾਉਣ ਦੀ ਕੋਸ਼ਿਸ਼ ਕਰਨਗੇ, ਹੋਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ। ਤੇ ਮੈਂ ਇਹ ਬੇਨਤੀਆਂ ਭਰਾਵੋ ਤੁਹਾਡੇ ਅੱਗੇ ਕਰਨੀਆਂ ਸੀ, ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰੋ ਤੇ ਸਾਰਿਆਂ ਨੂੰ ਆਖੋ ਵੀ ਕੋਈ ਬੰਦਾ ਫਿਲਮ ਨਾ ਦੇਖਣ ਜਾਵੇ, ਠੀਕ ਹੈ ਨਾ? ਸਿੱਖਣ ਨੂੰ ਕੁਝ ਨਹੀਂ ਮਿਲਣਾ ਫਿਲਮ ਦੇ ਵਿੱਚੋਂ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ। ਕੋਈ ਨਾ ਇਹੋ ਜਿਹੀ ਫਿਲਮ ਦੇਖਣ ਜਾਇਓ, ਬਸ ਇੰਨੀ ਬੇਨਤੀ।